ਠੀਕ ਆ।
ਬੰਦਾ ਇਹਨੂੰ ਲੈ ਕੇ ਤੁਰਿਆ ਜਾਂਦਾ, ਇਹ ਚ ਬੀ ਪਾ ਕੇ ਇਹਨੇ ਬੀਜੀ ਜਾਣਾ।
ਬਸ ਇਹਨੇ ਆਪੇ ਬੀਜੀ ਜਾਣਾ।
ਹਾਂ, ਕੱਦੂਆਂ ਦਾ, ਪੇਠੇ ਦਾ, ਤੋਰੀ ਦਾ ਬੀ ਪਾਉਣ ਵਾਲੀ ਅੱਡ ਗਰਾਰੀ ਆ।
ਹੂੰ
ਇਹਨੇ ਜਾਣੀ ਮੰਨ ਕੇ ਚੱਲੋ ਵੀ ਇੱਕ ਮਸ਼ੀਨ ਨਹੀਂ, ਤਿੰਨ ਗਰਾਰੀਆਂ ਨਾਲ ਛੇ ਤੋਂ ਸੱਤ ਫਸਲਾਂ ਦੀ ਬਿਜਾਈ ਕਰਦੇ ਨੇ। ਇੱਧਰ ਮੰਨ ਕੇ ਚੱਲੋ ਵੀ ਇਹ ਜਿਹੜਾ ਬਾਰਾਂ ਹਜ਼ਾਰ ਦਾ ਟੈਂਕ ਸਾਡਾ ਬਣਿਆ, ਇਹ ਇਹਦੇ ਨਾਲ ਇੰਜਣ ਉਂਜਣ ਵੀ ਲੱਗਣਾ ਮਗਰ ਇਹਦਾ ਖੋਲਿਆ ਹੋਇਆ ਹੈਗਾ ਪ੍ਰੈਸ਼ਰ ਬਣਾਉਣ ਵਾਸਤੇ ਇਹਨੂੰ।
ਹੂੰ ਅੱਛਾ। ਹੂੰ, ਮੋਟਰ ਲੱਗਣੀ ਮਗਰ ਇਹਦੀ ਹੈ।
ਹਾਂ ਹਾਂ, ਮੋਟਰ ਪੰਪ ਲੱਗਣਾ ਤੇ ਇਹ ਤਕਰੀਬਨ ਤਿੰਨ ਕੁ ਲੱਖ 'ਚ ਤਿਆਰ ਹੋਇਆ।
ਹਾਂ
ਤੇ ਇਹਨੇ ਜਿਵੇਂ ਮੱਕੀ ਦਾ ਦਾਣਾ ਛੇ ਇੰਚ ਤੇ ਪਾਉਣਾ, ਇੱਕ ਹੀ ਦਾਣਾ ਪਾਉਣਾ।
ਹਾਂਜੀ। ਅੱਛਾ, ਇੱਕੋ ਹੀ ਪਾਉਣਾ ਆ। ਹੂੰ, ਇਹ ਜਿਵੇਂ ਜਿਵੇਂ ਘੁੰਮੀ ਜਾਂਦਾ।
ਹਾਂ, ਇਹ ਨਹੀਂ ਹੈਗਾ ਵੀ ਦੋ ਦਾਣੇ ਸੁੱਟ ਦੂ। ਵੀ ਜਿਵੇਂ ਆਪਣੇ ਪੰਪ ਆ ਉਹ ਨਹੀਂ ਹੈਗਾ ਸਿਸਟਮ।
ਹੂੰ ਹੂੰ
ਉਹਨੂੰ ਸਟੀਲ ਦੀ ਅਸੀਂ ਟੈਂਕੀ ਲਾਉਣੇ ਆ, ਜਦੋਂ ਉਹ ਬੇਰੀ ਦੇ ਵਿੱਚ ਦੀ ਲੰਘਦਾ, ਦੋ ਪਾਲਾਂ ਉਹ ਬੇਰੀ ਦੀਆਂ ਸਪਰੇਅ ਕਰ ਦਿੰਦਾ ਇੱਕ ਗੇੜੇ ਦੇ ਵਿੱਚ।
ਹੂੰ ਹੂੰ ਇੱਕ ਗੇੜੇ ਤੋੜ ਕਰਨ ਵਾਲਾ ਵੀ ਪਾ ਲਈਏ।
ਹਾਂ, ਵੀ ਜਿਵੇਂ ਕਹਿ ਦਿੰਦੇ ਆ ਨਾ ਕਿਸਾਨ, ਕਹਿੰਦਾ ਯਾਰ ਤਵੀਆਂ ਪੁੱਠੀਆਂ ਮੋੜਤੀਆਂ, ਤਵੇ ਟੁੱਟ ਗਏ।
ਆਹੋ।
ਵੀ ਇਹ ਜਾਣੀ ਇੱਕ ਦੋ ਗੇੜੇ ਮੋੜਨ ਨਾਲ ਤਵੇ ਇਹਦੇ ਟੁੱਟਦੇ ਨਹੀਂ, ਚੱਲੂ ਝਾਲ ਝੱਲਣ ਵਾਲਾ ਲੋਹਾ।
ਹਾਂ। ਹੂੰ, ਚੱਲ ਜੋ ਚੱਲ ਚੱਲਣ ਵਾਲਾ ਲੋਹਾ। ਕਈ ਜਾਣੇ ਕਹਿਣ ਲੱਗ ਪੈਂਦੇ ਉਹ ਟਰਾਈ ਮਸ਼ੀਨਰੀ ਨਵੀਂ ਭੇਜਣ 'ਚ ਦਿੱਕਤ ਆਉਂਦੀ ਆ।
ਨਹੀਂ, ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਉਹ ਦਿੱਕਤ ਉਦੋਂ ਹੀ ਆਉਣੀ ਹੈ ਜਦੋਂ ਆਪਾਂ ਦੋ ਨੰਬਰ ਦਾ ਕੰਮ ਆ। ਆਹ ਜਿਵੇਂ ਵੱਟ ਪਾਉਣ ਵਾਲਾ ਜਿੰਦਰਾ ਹੋ ਗਿਆ, ਇਹ ਵੀ ਹੁਣ ਆਪਾਂ ਸਪੈਸ਼ਲ ਬਣਾਇਆ ਵੀ ਟਰੈਕਟਰ ਦੇ ਟਾਇਰਾਂ ਤੋਂ ਬਾਹਰੋਂ ਮਿੱਟੀ ਚੱਕੇ।
ਇਹ ਸੱਤ। ਹਾਂਜੀ। ਹੂੰ
ਵੀ ਜਿਹੜਾ ਗੇਅਰ ਹੈਗਾ ਇਹ ਇਹ ਗੇਅਰ ਅਸੀਂ ਤੇਰਾਂ ਤੇਈ ਦਾ ਕਰਾਉਣ ਵਾਲਾ ਗੇਅਰ ਲਾਉਂਦੇ ਆ, ਹੈਵੀ ਵੱਡਾ।
ਹਾਂਜੀ। ਹੂੰ
ਤੇ ਸਾਈਡ ਗੇਅਰ ਆ ਜਿਹੜਾ ਇਹਦਾ ਅਸੀਂ ਉਹ ਲਾਉਂਦੇ ਆਗੇ ਇੱਕੀ ਸੱਤੀ ਅਠਾਈ ਦਾ। ਜਿਵੇਂ ਬਾਡੀ ਹੋ ਗਈ, ਰੂਟਾ ਰੂਟਰ ਹੋ ਗਿਆ, ਡਾਲਾ ਹੋ ਗਿਆ, ਸਾਰਾ ਆਪਣੇ ਮਸ਼ੀਨਰੀ ਅੰਦਰ ਲੱਗੀ ਹੋਈ ਹੈ ਸਾਰੀ, ਇੱਥੇ ਤਿਆਰ ਹੁੰਦਾ।
ਹੂੰ ਜੇ ਮੰਨ ਲਓ ਇੱਧਰ ਆਪਾਂ ਦੇਤਾ ਕਿਸੇ ਨੂੰ, ਇੱਧਰ ਸਰਵਿਸ ਕੀ ਦੇ ਦੇਤੀ ਮਗਰ ਫਿਰ ਬੰਦਿਆਂ ਨੂੰ?
ਹਾਂਜੀ, ਸਰਵਿਸ ਇਹਦੀ ਅਸੀਂ ਇੱਕ ਸਾਲ ਦੀ ਵਾਰੰਟੀ ਦਿੰਦੇ ਆ ਜੀ।
ਅੱਛਾ।
ਵੀ ਕੋਈ ਗੇਅਰ ਨੂੰ ਪ੍ਰੋਬਲਮ ਆਉਂਦੀ ਆ, ਕਿਸੇ ਬੈਰਿੰਗ ਨੂੰ ਆਉਂਦੀ ਆ ਜਾਂ ਸਾਈਡ ਗੇਅਰ ਨੂੰ ਆਉਂਦੀ ਆ, ਤੇ ਉਹ ਆਪਣੀ ਕੰਪਨੀ ਨੂੰ ਬੰਦਾ ਜਾਂਦਾ ਕਰਕੇ ਆ।
ਹੂੰ
ਤੇ ਆਹ ਆ ਗਿਆ ਸਬਜ਼ੀ ਵਾਸਤੇ, ਇਹ ਵੀ ਸਪੈਸ਼ਲੀ ਆਈਟਮ ਬਣੀ ਆ ਉਹਨਾਂ ਵਾਸਤੇ। ਇਹ ਬੈੱਡ ਮੇਕਰ ਆ, ਇਹਨੇ ਬੈੱਡ ਤਿਆਰ ਕਰ ਦੇਣਾ।
ਹੂੰ ਹੂੰ ਅੱਛਾ। ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਜਿਹੜੀ ਆਪਾਂ ਉਹ ਆਈਟਮ ਬਣਾਈ ਆ ਸਪੈਸ਼ਲ, ਉਹਦੇ ਨਾਲ ਬੈੱਡ ਦੇ ਦੋਨਾਂ ਕੰਨੀਆਂ ਤੇ ਉਹਦੇ ਨਾਲ ਬੀ ਬੀਜਿਆ ਜਾਣਾ।
ਹਾਂਜੀ। ਹੂੰ ਆਪਣੀ ਵਰਕਸ਼ਾਪ ਤੋਂ ਤੁਰ ਗਿਆ ਸਮਾਨ, ਜਦ ਤਾਈਂ ਉਹਨਾਂ ਦੇ ਟਿਕਾਣੇ ਤੇ ਪਹੁੰਚਦਾ ਨਹੀਂ,
ਹਾਂ, ਪਹੁੰਚਦਾ ਨਹੀਂ ਉਹਨਾਂ ਚਿਰ ਆਪਣੀ ਜ਼ਿੰਮੇਵਾਰੀ। ਇਹ ਨਹੀਂ ਹੈਗਾ ਵੀ ਉੱਥੇ ਮਾਲ ਛਡਾਉਣ 'ਚ ਦਿੱਕਤ ਆ ਗਈ ਜਾਂ ਫੋਨ ਨਾ ਚੱਕੇ, ਤੇ ਜਾਂ ਬੰਦਾ ਕਹਿ ਦਿੰਦਾ ਜੀ ਇੱਧਰੋਂ ਵੀ ਪੈਸੇ ਲੈ ਲਏ, ਉੱਧਰ ਵੀ ਲੈ ਲਏ, ਉਹ ਸਾਥੋਂ ਦੁਬਾਰੇ ਮੰਗੀ ਜਾਂਦੇ ਆ।
ਤੇ ਇੱਧਰੋਂ ਬੰਦਾ ਫੋਨ ਨਾ ਚੱਕੇ ਹੈ। ਹਾਂ। ਹੂੰ ਹੂੰ
ਉਹ ਚੀਜ਼ਾਂ ਨਹੀਂ ਆਪਣੇ ਕੰਮ 'ਚ।
ਜੀ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹੈ ਤੇ ਦੇਖੋ ਗੱਲਬਾਤ ਇਦਾਂ ਭਾਈ, ਅੱਜ ਖੜੇ ਆ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤੇ ਗੱਡਖਾਨਾ ਉਰੇ ਸੁੱਖ ਨਾਲ ਖੜਿਆ ਬਾਬਾ ਜੋਤ ਐਗਰੋ ਵਾਲੇ ਬਾਈ ਹੁਣਾਂ ਕੋਲੇ ਖੜੇ ਆ। ਬਣਾਉਂਦੇ ਤਾਂ ਇਕੱਲੇ ਇਹ ਐਗਰੀਕਲਚਰ ਦੇ ਇੰਪਲੀਮੈਂਟ ਹੀ ਆ। ਪੂਰਾ ਜੀਪ ਵੀ ਖੜੀ ਆ, ਟਰੈਕਟਰ ਵੀ ਖੜਿਆ, ਹੋਰ ਪਤਾ ਨਹੀਂ ਭਾਈ ਕੀ ਕੀ ਲਿਆ ਕੇ ਰੱਖਿਆ। ਗੱਲਬਾਤ ਐ ਆ ਕਿ ਇਹ ਬੰਦੇ ਹੈਗੇ ਆ ਜ਼ਿੰਮੇਵਾਰੀ ਵਾਲੇ, ਕਿ ਇੱਕ ਕਹਿੰਦੇ ਨਾ ਕਿ ਬੰਦੇ ਦੀ ਉਹ ਬਣ ਜਾਂਦੀ ਹੁੰਦੀ ਆ ਗੁੱਡ ਵਿਲ, ਯਾਰ ਤੁਸੀਂ ਆਹ ਬਣਾਉਂਦੇ ਹੋ, ਚੱਲ ਸਾਡਾ ਆਹ ਵੀ ਕੰਮ ਕਰ ਦਿਓ, ਲੋਕਾਂ ਨੂੰ ਇੱਕ ਯਕੀਨ ਹੁੰਦਾ। ਹੁਣ ਬਾਈ ਹੁਣਾਂ ਦਾ ਇੱਕ ਕੰਮ ਨਾਲ ਹੋਰ ਆ ਫੇ ਉਹ ਹੈਗਾ ਆ ਸ਼ਿਪਿੰਗ ਦਾ ਹੈ।
ਆਹ ਕੱਢਦੇ ਇਹਨਾਂ ਦੇ ਰੋੜੇ ਜੇ ਸਿੱਧੇ ਜੇ ਕਰਦੇ ਇਹਨਾਂ ਨੂੰ,
ਤੇ ਬਾਈ ਹੁਣ ਮੇਰੇ ਨਾਲ ਨੇ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਉਹਨੂੰ ਸਿੱਧਾ ਕਰਦੇ ਮੂਹਰ ਨੂੰ।
ਕਰੀਏ ਜੀ ਹੈ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਮੈਂ ਕਿਹਾ ਬਾਈ ਜੀ ਕੰਮ ਤਾਂ ਇਕੱਲਾ ਔਰ ਇੰਪਲੀਮੈਂਟਾਂ ਦਾ ਸੀਗਾ।
ਹਾਂ, ਇੰਪਲੀਮੈਂਟ ਸਾਰੇ ਆਪਾਂ ਆਪ ਤਿਆਰ ਕਰਦੇ ਹਾਂ।
ਹਾਂ, ਤੇ ਬਾਕੀ ਫਿਰ ਆਹ ਜੀਪ ਵੀ ਖੜੀ ਆ, ਟਰੈਕਟਰ ਵੀ ਖੜਿਆ।
ਜੀਪ ਟਰੈਕਟਰ ਆਪਾਂ ਨਵਾਂ ਕਢਵਾਇਆ, ਬਾਹਰ ਭੇਜਣਾ ਸੀਗਾ ਇਹ, ਤੇ ਜੀਪ ਵੀ ਉਹ ਬਾਹਰ ਜਾਣੀ, ਉਹ ਤਿਆਰ ਕਰਵਾਈ ਆ।
ਹਾਂ। ਅੱਛਾ, ਇਹ ਮੰਨ ਲਓ ਜਿੱਦਾਂ ਹੁਣ ਕੋਈ ਬੰਦਾ ਆਪਣੇ ਕੋਲ ਆਉਂਦਾ ਆ ਬਾਹਰਲਾ, ਹਨਾ, ਹੁਣ ਸ਼ਿਪਮੈਂਟ ਵਾਲੇ ਹੋਰ ਬਹੁਤ ਬੰਦੇ ਆ ਸ਼ਿਪਿੰਗ ਵਾਲੇ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ
ਆਪਾਂ ਕਿਹੜੀ ਕਿਹੜੀ ਚੀਜ਼ ਦਾ ਪਹਿਲਾਂ ਅਗਲੇ ਬੰਦੇ ਨੂੰ ਕਹਿੰਦੇ ਕਿ ਬਾਈ ਆਹ ਚੀਜ਼ ਦਾ ਧਿਆਨ ਰੱਖੋ, ਆਹ ਕੰਮ ਕਰਨਾ ਤਾਂ ਆਹ ਕੰਮ ਨਹੀਂ ਕਰਨਾ।
ਵੀਰ ਜੀ, ਧਿਆਨ ਵਾਲਾ ਤਾਂ ਇਹਦੇ ਵਿੱਚ ਮੇਨ ਕੰਮ ਹੁੰਦਾ ਜਿਹੜੇ ਬੰਦੇ ਨੇ ਬਾਹਰੋਂ ਮਾਲ ਮੰਗਾਉਣਾ ਵੀ ਬਸ ਉਹ ਪੇਮੈਂਟ ਆ ਜਿਹੜੀ ਵੀ ਕੰਪਨੀ ਤੋਂ ਕੰਮ ਕਰਾਉਂਦਾ ਉਹਦੇ ਖਾਤੇ 'ਚ ਪੇਮੈਂਟ ਪਾ ਕੇ ਇੱਕ ਨੰਬਰ 'ਚ ਕੰਮ ਕਰਾਓ।
ਹੂੰ। ਅੱਛਾ ਐ।
ਵੱਡਾ ਕੰਮ ਇਹ ਆ ਜਿਹੜਾ ਮੇਨ ਆ।
ਹੂੰ।
ਉਹਦੇ ਵਿੱਚ ਦੋਨਾਂ ਪਾਰਟੀਆਂ ਦਾ ਫਾਇਦਾ ਹੈਗਾ, ਜਿਹਨੇ ਮਾਲ ਭੇਜਣਾ ਉਹਨੂੰ ਵੀ ਦਿੱਕਤ ਨਹੀਂ, ਜਿਹਨੇ ਮੰਗਵਾਉਣਾ ਉਹਨੂੰ ਮਾਲ ਛਡਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ। ਤੇ
ਹੁਣ ਮੰਨ ਲਓ ਆਹ ਜੀਪ ਤਿਆਰ ਕਰਾਈ ਹੈ, ਇਹਦੀ ਸਾਰੀ ਪੇਮੈਂਟ ਅਗਲੇ ਨੇ ਇੱਥੋਂ ਆਪਣੇ ਰਿਸ਼ਤੇਦਾਰ ਦੇ ਹੱਥੋਂ ਕੈਸ਼ ਕਰਾਤੀ ਆ, ਟਰੈਕਟਰ ਦੀ ਸਾਰੀ ਪੇਮੈਂਟ ਆਪਣੇ ਰਿਸ਼ਤੇਦਾਰ ਦੇ ਹੱਥੋਂ ਕੈਸ਼ ਕਰਾਤੀ, ਫਿਰ?
ਨਹੀਂ ਵੀਰ ਜੀ, ਉਹ ਜਿਹੜਾ ਕੰਮ ਹੈ ਕੈਸ਼ ਵਾਲਾ, ਕੈਸ਼ ਵਾਲਾ ਤਾਂ ਫਿਰ ਦੋ ਨੰਬਰ ਦਾ ਕੰਮ ਹੋ ਜਾਂਦਾ ਨਾ, ਆਪਾਂ ਉਹ ਕੰਮ ਨਹੀਂ ਕਰਦੇ।
ਹੂੰ। ਜੇ ਮੰਨ ਲਓ ਰਿਸ਼ਤੇਦਾਰ ਦੇ ਖਾਤੇ 'ਚ ਪੈਸੇ ਪਾਤੇ ਫਿਰ?
ਨਹੀਂ, ਅਸੀਂ ਉਹਦੀ ਉਹਨੂੰ ਅਸੀਂ ਸ਼ਿਪਿੰਗ ਦਾ ਬਿੱਲ ਹੀ ਨਹੀਂ ਦਿੰਦੇ।
ਹੂੰ ਹੂੰ।
ਅਸੀਂ ਸ਼ਿਪਿੰਗ ਦਾ ਬਿੱਲ ਉਹ ਪਾਰਟੀ ਨੂੰ ਦਿੰਦੇ ਹਾਂ ਜਿਹਨੇ ਸਾਡੀ ਕੰਪਨੀ ਨੂੰ ਪੈਸਾ ਪਾਇਆ, ਸਮਾਨ ਅਗਲੇ ਨੇ ਆਪਦੀ ਮਰਜ਼ੀ ਨਾਲ ਖਰੀਦਣਾ, ਤੇ ਸ਼ਿਪਿੰਗ ਦੀ ਹੈ ਜਿਹੜੀ ਉੱਥੋਂ ਪਹੁੰਚਣ ਤੱਕਰ, ਉੱਥੋਂ ਬੰਦੇ ਦੇ ਘਰ ਜਾਂ ਫਾਰਮ ਦੇ ਡਿਲੀਵਰੀ ਤੱਕਰ ਆਪਣੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ ਹੂੰ। ਹੂੰ। ਮਤਲਬ ਇੱਥੋਂ ਆਪਣੀ ਆਪਣੀ ਵਰਕਸ਼ਾਪ ਤੋਂ ਤੁਰ ਗਿਆ ਸਮਾਨ, ਜਦ ਤਾਈਂ ਉਹਨਾਂ ਦੇ ਟਿਕਾਣੇ 'ਤੇ ਪਹੁੰਚਦਾ ਨਹੀਂ,
ਹਾਂ, ਪਹੁੰਚਦਾ ਨਹੀਂ ਉਹਨਾਂ ਚਿਰ ਆਪਣੀ ਜ਼ਿੰਮੇਵਾਰੀ। ਇਹ ਨਹੀਂ ਹੈਗਾ ਵੀ ਉੱਥੇ ਮਾਲ ਛਡਾਉਣ 'ਚ ਦਿੱਕਤ ਆ ਗਈ ਜਾਂ ਫੋਨ ਨਾ ਚੱਕੇ, ਤੇ ਜਾਂ ਬੰਦਾ ਕਹਿ ਦਿੰਦਾ ਜੀ ਇੱਧਰੋਂ ਵੀ ਪੈਸੇ ਲੈ ਲਏ ਉੱਧਰ ਵੀ ਲੈ ਲਏ, ਉਹ ਸਾਥੋਂ ਦੁਬਾਰੇ ਮੰਗੀ ਜਾਂਦੇ ਆ, ਉਹ ਚੀਜ਼ਾਂ ਨਹੀਂ ਆਪਣੇ ਕੰਮ 'ਚ ਆਉਂਦੀਆਂ।
ਤੇ ਇੱਧਰੋਂ ਬੰਦਾ ਫੋਨ ਨਾ ਚੱਕੇ। ਹੈਂ। ਹਾਂ। ਹੂੰ ਹੂੰ। ਜਿਵੇਂ ਆਹ ਨਵਾਂ ਟਰੈਕਟਰ ਆ ਹਨਾ, ਇਹ ਬ੍ਰੈਂਡ ਨਿਊ ਟਰੈਕਟਰ ਆ, ਕਈ ਜਾਣੇ ਕਹਿਣ ਲੱਗ ਪੈਂਦੇ ਉਹ ਟਰੈ ਮਸ਼ੀਨਰੀ ਨਵੀਂ ਭੇਜਣ 'ਚ ਦਿੱਕਤ ਆਉਂਦੀ ਆ।
ਹਾਂਜੀ ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਉਹ ਦਿੱਕਤ ਉਦੋਂ ਹੀ ਆਉਣੀ ਹੈ ਜਦੋਂ ਆਪਾਂ ਦੋ ਨੰਬਰ ਦਾ ਕੰਮ ਆ।
ਹਾਂਜੀ।
ਜਿਵੇਂ ਹੁਣ ਇਹਦਾ ਬਿੱਲ ਹੈਗਾ, ਇਹਦਾ ਬਿੱਲ ਸਾਨੂੰ ਏਜੰਸੀ ਨੇ ਸਾਡੀ ਫਰਮ ਦੇ ਨਾਂ ਤੇ ਬਿੱਲ ਕੱਟਤਾ ਤੇ ਅਸੀਂ ਗਾਂਹ ਇਹਨੂੰ ਸੇਲ ਕਰਤਾ।
ਹਾਂਜੀ। ਹੂੰ ਹੂੰ। ਕਿ ਮਤਲਬ ਇਹ ਇਹ ਪਹਿਲਾਂ ਆਪਾਂ ਲਿਆ, ਫਿਰ ਗਾਂਹ ਆਪਾਂ ਕਲਾਇੰਟ ਨੂੰ ਬਾਹਰਲੇ ਨੂੰ ਦੇਤਾ।
ਹਾਂ ਹਾਂ, ਆਪਾਂ ਬਾਹਰਲੇ ਨੂੰ ਆਪਣੀ ਆਪਣੀ ਫਰਮ ਦੇ ਨਾਂ ਤੇ ਆਪਾਂ ਬਿੱਲ ਕੱਟ ਕੇ ਉਹਨੂੰ ਦੇਤਾ,
ਟੈਕਸ ਟੈਕਸ ਵੀ ਦੁੱਗਣਾ ਬਚ ਗਿਆ।
ਟੈਕਸ ਵੀ ਬਚ ਗਿਆ।
ਹੂੰ।
ਜਿਹੜਾ ਦੋ ਨੰਬਰ ਦਾ ਕੰਮ ਆ ਉਹਦੇ ਵਿੱਚ ਪਹਿਲਾਂ ਆਪਾਂ ਟੈਕਸ ਦੇ ਦੇਣਾ ਚੀਜ਼ ਖਰੀਦਣ ਵਾਲੇ ਨੂੰ, ਜਦੋਂ ਸ਼ਿਪਿੰਗ ਦਾ ਬਿੱਲ ਲੈਣਾ ਜਿਹੜੇ ਬੰਦੇ ਤੋਂ, ਉਹਨੇ ਆਪਾਂ ਤੋਂ ਦੁਬਾਰੇ ਟੈਕਸ ਦੇ ਪੈਸੇ ਅਲੱਗ ਲੈਣੇ, ਉਹ ਬਾਰਾਂ ਪਰਸੈਂਟ ਪੈਂਦਾ।
ਉਹ ਕਿੰਨੇ ਪਰਸੈਂਟ ਪੈਂਦਾ ਉਹ? ਬਾਰਾਂ ਪਰਸੈਂਟ ਉਹ ਵੀ ਪੈ ਗਿਆ, ਤੇ ਜਿਹੜਾ ਇੱਥੇ ਜੀ ਐਸ ਟੀ ਦੇਣੀ ਪੈ ਗਈ ਉਹ ਅੱਡ ਦੇਣੀ ਪੈ ਗਈ, ਹਨਾ।
ਉਹ ਅੱਡ, ਉਹ ਤਾਂ ਲੈਣੀ ਲੈਣੀ ਆ ਇਹਨਾਂ ਨੇ ਤਾਂ, ਜਿਹੜਾ ਉਹਨੂੰ ਦੇਣੇ ਪੈ ਗਏ ਉਹ ਵਾਧੂ ਜਾਂਦੇ ਆ।
ਹੂੰ। ਹਾਂ ਹਾਂ। ਇਹ ਦੁੱਗਣਾ ਟੈਕਸ ਪੈ ਗਿਆ।
ਆਪਾਂ ਉਹ ਮੰਨ ਕੇ ਚੱਲੋ ਵੀ ਵੀਹ ਲੱਖ ਮਗਰ ਢਾਈ ਤੋਂ ਪੌਣੇ ਤਿੰਨ ਲੱਖ ਦਾ ਫਾਇਦਾ ਗਾ।
ਹੂੰ। ਬਿਲਕੁਲ।
ਜੇ ਵੀਹ ਲੱਖ ਦਾ ਮਾਲ ਆਪਣਾ ਜਾਂਦਾ, ਢਾਈ ਤੋਂ ਪੌਣੇ ਤਿੰਨ ਲੱਖ ਰੁਪਈਆ ਬਾਰਾਂ ਪਰਸੈਂਟ ਨਾਲ ਬਣ ਜਾਂਦਾ, ਉਹ ਜਾਣੀ ਗਾਹਕ ਦਾ ਜਿਹੜਾ ਹੈਗਾ ਗਾ ਉਹ ਫਾਇਦਾ ਗਾ, ਉਹਦੀ ਬਚਤ ਆ ਵੱਡੀ।
ਹਾਂਜੀ। ਹੂੰ। ਬਚਤ ਹੋ ਗਈ ਉਹਦੀ ਆਪਦੀ, ਹਨਾ।
ਹਾਂਜੀ
ਅੱਛਾ, ਇਹ ਤਾਂ ਹੈਗੀ ਜੀਪ, ਇਹ ਹੈਗਾ ਟਰੈਕਟਰ ਹੈ, ਇਹ ਤਾਂ ਚਲੋ ਬਾਹਰੋਂ ਆਇਆ ਜਿਹਨੂੰ ਕਹਿ ਦਈਏ, ਹਨਾ।
ਹਾਂਜੀ ਹਾਂਜੀ।
ਹੁਣ ਇੱਥੇ ਇੰਪਲੀਮੈਂਟ ਪਏ ਹੋਏ ਨੇ ਵਾਹਵਾ, ਇਧਰੋਂ ਸ਼ੁਰੂ ਹੋ ਜਾਂਦੇ ਆ, ਉਹ ਵਰਕਸ਼ਾਪ ਦੇ ਸਿਰੇ ਤੱਕ ਪਏ ਆ, ਇਹ ਸਾਰੇ ਆਪਦੇ ਬਣੇ ਹੋ ਆ?
ਇਹ ਹਾਂ, ਇਹ ਆਪਣੇ ਆਪ ਦੇ ਬਣੇ ਹੋਏ ਆ।
ਹੂੰ
ਇਹ ਆਪਣੀ ਫਰਮ ਆ ਜਿਹੜੀ ਵੀ ਇਹ ਆਏ ਨਹੀਂ ਵੀ ਆਪਾਂ ਹੁਣੇ ਨਹੀਂ ਕੰਮ ਕਰਨ ਲੱਗੇ ਅਸੀਂ।
ਹੂੰ।
ਇਹ ਜਾਣੀ ਸਾਡੇ ਪਾਪਾ ਲੱਗੇ ਸੀ ਉੱਨੀ ਸੌ ਬਾਹਠ 'ਚ।
ਉੱਨੀ ਸੌ ਬਾਹਠ ਦੀ ਵਰਕਸ਼ਾਪ ਆ ਇਹ। ਹੂੰ।
ਹਾਂ, ਉੱਨੀ ਜਾਣੀ ਹਿੰਮਤਪੁਰੇ ਦੇ ਵਿੱਚ ਸਭ ਤੋਂ ਪੁਰਾਣੀ ਵਰਕਸ਼ਾਪ ਆ ਇਹ।
ਤੇ ਤੁਹਾਡਾ ਆਪ ਦਾ ਐਕਸਪੋਰਟ ਦਾ ਕੰਮ ਜਿਹੜਾ ਹੈ, ਹੋਰ ਕਿਹੜੀ ਕਿਹੜੀ ਚੀਜ਼ ਐਕਸਪੋਰਟ ਕਰਦੇ ਜਿਹੜੀ ਜ਼ਿਆਦਾ ਜਾਂਦੀ ਆ ਉਰਿਓਂ?
ਜ਼ਿਆਦਾ ਸਾਡਾ ਰੂਟਾਵੇਟਰ ਜਾਂਦਾ ਜੀ, ਰੂਟਾਵੇਟਰ ਤੇ ਇੱਕ ਜਾਂਦਾ ਬੇਰੀ ਵਾਲਾ ਸਪਰੇਅ ਪੰਪ, ਉਹ ਇਹਨਾਂ ਨੇ ਬੰਦਿਆਂ ਨੇ ਨਹੀਂ ਲਿਆ, ਇਹ ਪਾਰਟੀ ਨੂੰ ਨਹੀਂ ਜਾ ਰਿਹਾ।
ਅੱਛਾ। ਹਾਂਜੀ। ਹਾਂ,
ਤੇ ਇਹ ਜਿਹੜੀਆਂ ਦੋ ਆਈਟਮਾਂ ਗੀਆਂ, ਇਹ ਜਾਣੀ ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਜਾਂਦੀਆਂ ਸਾਡੇ ਸਪੈਸ਼ਲਿਸਟ।
ਇਹ ਸਪੈਸ਼ਲਿਟੀ ਆ। ਹਾਂ ਹਾਂ, ਜਿਵੇਂ ਹੁਣ ਇਹ ਆਹ ਛੇ ਹੈ ਜੀ, ਇਹ ਸੱਤ ਆ, ਇਹ ਸੱਤ।
ਛੇ ਛੇ ਫੁੱਟ ਦਾ ਰੂਟਾਵੇਟਰ ਨਹੀਂ, ਇਹ ਤਾਂ ਸੱਤ ਆ, ਇਹ ਅੱਠ ਆ। ਆ ਜਿਵੇਂ ਵੱਟ ਪਾਉਣ ਵਾਲਾ ਜਿੰਦਰਾ ਹੋ ਗਿਆ, ਇਹ ਵੀ ਹੁਣ ਆਪਾਂ ਸਪੈਸ਼ਲ ਬਣਾਇਆ ਵੀ ਟਰੈਕਟਰ ਦੇ ਟਾਇਰਾਂ ਤੋਂ ਬਾਹਰੋਂ ਮਿੱਟੀ ਚੱਕੇ।
ਹਾਂਜੀ। ਹੂੰ, ਬਿਲਕੁਲ।
ਆਹ ਵਾਟਰ ਟੈਂਕ ਹੋ ਗਿਆ ਇਹਨਾਂ ਦਾ।
ਅੱਛਾ, ਇਹ ਇਹ ਚੱਲਿਆ ਆ ਬਾਈ ਪਿਓਰ ਅਰਥ ਫਾਰਮਿੰਗ ਆ ਤੇ ਬਰੈਂਪਟਨ ਦੀ ਆ ਨਾ ਫਰਮ।
ਹਾਂ, ਇਹ ਬਰੈਂਪਟਨ ਦਾ ਹੈ ਇਹ ਇਹ ਸਾਰਾ ਮਾਲ ਉਸੇ ਪਾਰਟੀ ਦਾ ਹੀ ਹੈ ਇੱਕ ਦਾ ਹੀ, ਜੋ ਸਮਾਨ ਆ ਸਾਰਾ ਇਹਨਾਂ ਦਾ।
ਟਰੈਕਟਰ, ਜੀਪ, ਜਿੰਨੇ ਸੰਦ ਸੇੜੇ ਸਾਰਾ ਕੁਝ ਹੈਗਾ ਉਹਨਾਂ ਦਾ ਹੀ ਆ।
ਹਾਂਜੀ
ਅੱਛਾ, ਇਹ ਉਹਨਾਂ ਤੇ ਚੱਲਿਆ ਬਰੈਂਪਟਨ ਉੱਥੇ ਹੈ।
ਹਾਂਜੀ ਹਾਂਜੀ।
ਅੱਛਾ, ਇਹ ਇਹ ਕਿੰਨੇ ਲੀਟਰ ਹੈਗਾ ਆ?
ਇਹ ਬਾਰਾਂ ਹਜ਼ਾਰ ਲੀਟਰ ਦਾ ਹੈ।
ਬਾਰਾਂ ਹਜ਼ਾਰ ਲੀਟਰ ਕਪੈਸਿਟੀ ਵਾਲਾ ਆ।
ਹਾਂਜੀ, ਇਹਨਾਂ ਨੇ ਜਾਣੀ ਸਬਜ਼ੀ ਨੂੰ ਪਾਣੀ ਦੇਣ ਵਾਸਤੇ ਖੇਤ ਦੇ ਵਿੱਚ ਫੁਆਰਾ ਦੇ ਰਾਹੀਂ ਉਹਦੇ ਵਾਸਤੇ ਇਹ ਚੱਲਿਆ।
ਹੂੰ। ਅੱਛਾ, ਇਹ ਮੰਨ ਲਓ ਜੇ ਉਧਰ ਚੀਜ਼ਾਂ ਇਹ ਬਣਵਾਉਣੀਆਂ ਪੈ ਜਾਣ ਫਿਰ ਤਾਂ ਮਹਿੰਗੀਆਂ ਪੈਂਦੀਆਂ ਹੋਣਗੀਆਂ ਹੈਂ ਡਾਲਰ।
ਹਾਂਜੀ। ਨਹੀਂ, ਉਧਰ ਤਾਂ ਫਿਰ ਉਹਨਾਂ ਡਾਲਰਾਂ ਦੇ ਹਿਸਾਬ ਨਾਲ ਬਣਨੀ ਹੈ, ਇੱਧਰ ਰੁਪਈਏ ਦੇ ਹਿਸਾਬ ਨਾਲ ਬਣਨਾ, ਬਾਹਲਾ ਫਰਕ ਪੈ ਜਾਂਦਾ।
ਹਾਂਜੀ। ਹੂੰ
ਇੱਧਰ ਮੰਨ ਕੇ ਚੱਲੋ ਵੀ ਇਹ ਜਿਹੜਾ ਬਾਰਾਂ ਹਜ਼ਾਰ ਦਾ ਟੈਂਕ ਸਾਡਾ ਬਣਿਆ, ਇਹ ਇਹਦੇ ਨਾਲ ਇੰਜਣ ਉਂਜਣ ਵੀ ਲੱਗਣਾ ਮਗਰ ਇਹਦਾ ਖੋਲਿਆ ਹੋਇਆ ਹੈਗਾ ਪ੍ਰੈਸ਼ਰ ਬਣਾਉਣ ਵਾਸਤੇ ਇਹਨੂੰ।
ਹੂੰ। ਅੱਛਾ। ਹੂੰ, ਮੋਟਰ ਲੱਗਣੀ ਮਗਰ ਇਹਦੀ ਹੈ।
ਹਾਂ ਹਾਂ, ਮੋਟਰ ਪੰਪ ਲੱਗਣਾ ਤੇ ਇਹ ਤਕਰੀਬਨ ਤਿੰਨ ਕੁ ਲੱਖ 'ਚ ਤਿਆਰ ਹੋਇਆ।
ਹਾਂ, ਇਹ ਤਿੰਨ ਲੱਖ ਦੇ ਵਿੱਚ ਤਿਆਰ ਪੂਰਾ। ਹੂੰ।
ਹਾਂ, ਤਿੰਨ ਲੱਖ 'ਚ ਇਹ ਕੰਪਲੀਟ ਹੋ ਗਿਆ।
ਤੇ ਇਹਨਾਂ ਨੂੰ ਕੰਟੇਨਰ ਕਿੰਨੇ ਲੱਗ ਜਾਣਗੇ ਇੰਨੇ ਸਮਾਨ ਨੂੰ?
ਇਹ ਚਾਲੀ ਫੁੱਟਾ ਇੱਕ ਕੰਟੇਨਰ 'ਚ ਜਾਊਗਾ,
ਚਾਲੀ? ਨਹੀਂ, ਮੈਂ ਸਾਰੇ ਸਮਾਨ ਦੀ ਗੱਲ ਕਰਦੀ ਆ।
ਸਾਰਾ ਸਮਾਨ ਜਾਊਗਾ ਜੀ। ਇਹਨੂੰ ਫੋਲਡਿੰਗ ਕਰਕੇ ਲੋਡ ਕਰਾਂਗੇ
ਤੇ ਟਰੈਕਟਰ ਤਾਂ ਜੀਪ ਤਾਂ ਅੱਡ ਜਾਣਗੇ, ਉਹ ਵੀ ਵਿੱਚ ਹੀ ਜਾਊਗਾ?
ਨਾ, ਵਿੱਚ ਹੀ ਵਾੜ ਦੇਣੇ ਆ। ਹਾਂਜੀ ਹਾਂਜੀ,
ਅੱਛਾ, ਇੱਕੋ ਕੰਟੇਨਰ ਦੇ ਵਿੱਚ ਸਾਰੇ ਸੰਦ ਜਾਣਗੇ, ਮਤਲਬ ਖੋਲ ਕੇ ਜਾਣਗੇ।
ਸਾਰਾ ਸਮਾਨ ਉਹਦੇ ਵਿੱਚ ਹੀ ਪੈਕ ਕਰ ਦੇਣਾ।
ਅੱਛਾ, ਮਤਲਬ ਉਦੋਂ ਆ ਜਾ ਕੇ ਉਹ ਸੈਂਪਲ ਦੁਬਾਰਾ ਕਰ ਲੈਣਗੇ ਉਹਨੂੰ।
ਹਾਂ, ਉਹ ਉੱਥੇ ਅਸੈਂਬਲ ਹੋ ਜਾਣਾ।
ਠੀਕ ਆ ਜੀ। ਮਤਲਬ ਇਹੋ ਜਿਹਾ ਤੁਹਾਡੇ ਰੂਟਾਵੇਟਰਾਂ 'ਚ ਕੀ ਆ ਜਿਹੜਾ ਕਿ ਭਾਈ ਇਹ ਸਪੈਸ਼ਲਿਟੀ ਹੈ ਤੁਹਾਡੀ, ਕਿ ਇਹ ਇੱਕ ਇੱਕ ਇਹ ਤਾਂ ਇੱਕ ਪੰਪ ਹੋ ਗਿਆ, ਕਿ ਸਪੈਸ਼ਲਿਟੀ ਕਾਹ ਤੋਂ ਅੱਗੇ ਬਾਹਰ ਹੀ ਜਾਣੇ ਆ?
ਨਹੀਂ, ਜਿਵੇਂ ਜਿਹੜਾ ਨਾ ਵੀ ਆਪਾਂ ਪੰਪ ਦੀ ਗੱਲ ਕਰਦੇ ਆ ਬੇਰੀ ਵਾਲੇ ਦੀ, ਬੇਰੀ ਵਾਲਾ ਜਿਹੜਾ ਪੰਪ ਹੈਗਾ, ਬੇਰੀ ਵਾਲਾ ਪੰਪ ਵੀ ਜਿਵੇਂ ਆਪਣੇ ਪੰਪ ਆ ਉਹ ਨਹੀਂ ਹੈਗਾ ਸਿਸਟਮ।
ਹਾਂ। ਹਾਂਜੀ। ਹੂੰ ਹੂੰ
ਉਹਨੂੰ ਸਟੀਲ ਦੀ ਅਸੀਂ ਟੈਂਕੀ ਲਾਉਣੇ ਆ, ਜਦੋਂ ਉਹ ਬੇਰੀ ਦੇ ਵਿੱਚ ਦੀ ਲੰਘਦਾ, ਦੋ ਪਾਲਾਂ ਉਹ ਬੇਰੀ ਦੀਆਂ ਸਪਰੇਅ ਕਰ ਦਿੰਦਾ ਇੱਕ ਗੇੜੇ ਦੇ ਵਿੱਚ।
ਹੂੰ ਹੂੰ। ਇੱਕ ਗੇੜੇ 'ਚ।
ਹਾਂ, ਵੀ ਨਹੀਂ ਜੇ ਮੰਨ ਕੇ ਚਲੋ ਵੀ ਆਮ ਹੱਥ ਵਾਲਾ ਪੰਪ ਨਾ ਜਾਂ ਜਾਂ ਫੜ ਕੇ ਪੈਪ ਕਰਦੇ ਆ, ਉਹ ਇੱਕ ਲਾਈਨ ਤੇ ਦੋ ਗੇੜੇ ਲਾਉਣੇ ਪੈਂਦੇ।
ਹੂੰ ਹੂੰ। ਹਾਂਜੀ। ਇਧਰੋਂ ਟਰੈਕਟਰ ਦੇ ਮਗਰ ਪੈ ਗਿਆ।
ਇਹਨੇ ਟਰੈਕਟਰ ਦੇ ਮਗਰ ਪੈ ਕੇ ਪੰਪ ਨੇ ਲੰਘ ਜਾਣਾ।
ਹੂੰ, ਉਹਦੀਆਂ ਫੋਟੋਆਂ ਫੂਟਾਂ ਤਾਂ ਹੋਣੀਆਂ ਤੁਹਾਡੇ ਕੋਲ ਹਨਾ?
ਤੇ ਹਾਂ, ਫੋਟੋ ਹੈਗੀਆਂ, ਉਹ ਦੇ ਦਿਆਂਗੇ ਤੁਹਾਨੂੰ।
ਹਾਂ, ਉਹ ਮੈਨੂੰ ਦਿਓ ਚੇਤੇ ਨਾਲ। ਹੂੰ
ਤੇ ਜਿਵੇਂ ਰੂਟਾਵੇਟਰ ਦੀ ਗੱਲ ਕਰਦੇ ਹਾਂ, ਰੂਟਾਵੇਟਰ ਅਸੀਂ ਬਣਾਉਣੇ ਸਪੈਸ਼ਲਿਸਟ ਆ।
ਹੂੰ ਹੂੰ
ਰੂਟਾਵੇਟਰ ਨੂੰ ਜਿਵੇਂ ਵੀ ਬਾਹਰ ਅਸੀਂ ਭੇਜਦੇ ਹਾਂ ਵੀ ਉਹਦੇ 'ਚ ਕੋਈ ਦਿੱਕਤ ਨਾ ਆਵੇ, ਇੱਕ ਤਾਂ ਅਸੀਂ ਇਹਨੂੰ ਵੀ ਜਿਹੜਾ ਗੇਅਰ ਹੈਗਾ ਇਹ ਇਹ ਗੇਅਰ ਅਸੀਂ ਤੇਰਾਂ ਤੇਈ ਦਾ ਕਰਾਉਣ ਵਾਲਾ ਗੇਅਰ ਲਾਉਂਦੇ ਆ, ਹੈਵੀ ਵੱਡਾ।
ਹੂੰ। ਹਾਂਜੀ। ਹੂੰ
ਤੇ ਸਾਈਡ ਗੇਅਰ ਆ ਜਿਹੜਾ ਇਹਦਾ ਅਸੀਂ ਉਹ ਲਾਉਂਦੇ ਹੈਗੇ ਇੱਕੀ ਸੱਤੀ ਅਠਾਈ ਦਾ
ਹੂੰ ਹੂੰ। ਠੀਕ ਆ।
ਸਪੈ। ਯਾਨੀ ਇਹ ਜਿਹੜੀਆਂ ਚੀਜ਼ਾਂ ਅਸੀਂ ਆਪ ਦੇ ਹਿਸਾਬ ਨਾਲ ਬਣਾ ਕੇ, ਬਾਕੀ ਜਿਵੇਂ ਬਾਡੀ ਹੋ ਗਈ, ਰੂਟਾ ਰੂਟਰ ਹੋ ਗਿਆ, ਡਾਲਾ ਹੋ ਗਿਆ, ਸਾਰਾ ਆਪਣੇ ਮਸ਼ੀਨਰੀ ਅੰਦਰ ਲੱਗੀ ਹੋਈ ਹੈ ਸਾਰੀ, ਇੱਥੇ ਤਿਆਰ ਹੁੰਦਾ।
ਹੂੰ। ਅੱਛਾ, ਬਾਹਰੋਂ ਕੁਛ ਨਹੀਂ ਆਉਣਾ?
ਨਹੀਂ ਨਹੀਂ, ਬਾਹਰੋਂ ਤਾਂ ਬਸ ਇਹਦਾ ਗੇਅਰ ਤੇ ਸਾਈਡ ਗੇਅਰ ਲੈਣਾ।
ਬਾਹਰੋਂ ਕੱਲਾ। ਹਾਂ। ਹੂੰ।
ਠੀਕ ਆ ਜੀ।
ਉਹ ਸਾਰੀਆਂ ਕੰਪਨੀਆਂ ਹੀ ਬਾਹਰੋਂ ਲੈਂਦੀਆਂ, ਆਪਾਂ ਵੀ ਬਾਹਰੋਂ ਹੀ ਲੈਂਦੇ ਹਾਂ।
ਹੂੰ ਹੂੰ। ਤੇ ਬਲੇਡ ਕਿਹੜੇ ਆ ਇਹਦੇ ਫਿਰ?
ਬਲੇਡ ਅਸੀਂ ਇਹਨੂੰ ਦੋ ਕੰਪਨੀਆਂ ਦਾ ਲਾਉਂਦੇ ਆ, ਇੱਕ ਤਾਂ ਲਾਉਂਦੇ ਆ ਅਸੀਂ ਕੇ ਪੀ ਦਾ, ਇੱਕ ਲਾਉਂਦੇ ਆ ਸਟਾਰ ਫੋਰਸ ਦਾ।
ਹੂੰ। ਹਾਂਜੀ। ਬਾਹਰ ਕਿਹੜਾ ਕਾਮਯਾਬ ਆ?
ਦੋਨੇ ਹੀ ਕਾਮਯਾਬ ਆ ਬਾਹਰ, ਦੋਨਾਂ ਦੇ ਜਿਹੜੀ ਲੋਹੇ ਦੀ ਕੁਆਲਿਟੀ ਆ ਉਹ ਸੇਮ ਆ।
ਦੋਨੋਂ ਹੀ। ਹੂੰ ਹੂੰ। ਤੇ ਮੰਨ ਲਓ ਆਪਾਂ ਉਰੇ, ਮੰਨ ਲਓ ਇਹ ਤਾਂ ਚਲੋ ਬਾਹਰ ਚਲ ਗਿਆ ਹਨਾ, ਉੱਥੇ ਜੇ ਕੋਈ ਸਰਵਿਸ ਦੀ ਲੋੜ ਪਈ ਕੁਛ ਉਹ ਤਾਂ ਆਪੇ ਉੱਥੇ ਉੱਥੇ ਦੇਖ ਲੈਣਗੇ ਫਾਰਮਾਂ ਤੇ, ਉਹ ਚਲੋ ਆਪਣੇ ਜੱਟ ਥੋੜ੍ਹੇ ਜ਼ਿਆਦਾ ਜਗਾੜੀ ਆ ਉੱਧਰ ਹੈ।
ਹਾਂਜੀ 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 ਹਾਂਜੀ
ਜੇ ਮੰਨ ਲਓ ਇੱਧਰ ਆਪਾਂ ਦੇਤਾ ਕਿਸੇ ਨੂੰ, ਇੱਧਰ ਸਰਵਿਸ ਕੀ ਦੇ ਦੇਤੀ ਮਗਰ ਫਿਰ ਬੰਦਿਆਂ ਨੂੰ?
ਹਾਂਜੀ। ਸਰਵਿਸ ਇਹਦੀ ਅਸੀਂ ਇੱਕ ਸਾਲ ਦੀ ਵਾਰੰਟੀ ਦਿੰਦੇ ਆ ਜੀ, ਵੀ ਕੋਈ ਗੇਅਰ ਨੂੰ ਪ੍ਰੋਬਲਮ ਆਉਂਦੀ ਆ, ਕਿਸੇ ਬੈਰਿੰਗ ਨੂੰ ਆਉਂਦੀ ਆ ਜਾਂ ਸਾਈਡ ਗੇਅਰ ਨੂੰ ਆਉਂਦੀ ਆ, ਤੇ ਉਹ ਆਪਣੀ ਕੰਪਨੀ ਨੂੰ ਬੰਦਾ ਜਾਂਦਾ ਕਰਕੇ ਆ।
ਅੱਛਾ। ਹੂੰ ਹੂੰ। ਚਲੋ ਐਂ ਆ, ਆਪਾਂ ਰੇਟ ਦੀ ਗੱਲ ਇਹਦੀ ਨਾ ਕਰੀਏ ਹੈਂ, ਰੇਟ ਦੀ ਗੱਲ ਇਹਦੀ ਜਿਹਨੇ ਕਰਨੀ ਫੋਨ ਤੇ ਕਰੇ, ਕਿਉਂਕਿ ਕਿਉਂਕਿ ਇੱਥੇ ਰੋਟਾਵੇਟਰ ਦਾ ਰੇਟ ਹੋਰ ਆ, ਜਦੋਂ ਤੁਹਾਡੇ ਕੋਲੇ ਪਹੁੰਚਣਾ ਪਹੁੰਚ ਪਾ ਕੇ ਇਹਦਾ ਰੇਟ ਹੋਰ ਹੋਊਗਾ ਹਨਾ, ਤੇ ਇਸ ਕਰਕੇ ਉਹ ਤੁਸੀਂ ਫੋਨ ਤੇ ਉਹਦੀ ਗੱਲ ਕਰ ਲਓ।
ਹਾਂਜੀ ਹਾਂ, ਉਹ ਹੋਰ ਹੋ ਜਾਣਾ।
ਚੱਲ ਇਹਦਾ ਆਪਾਂ ਤਾਂ ਦੱਸਦਾ ਕਿ ਭਾਈ ਇਹ ਬਾਹਰ ਜਾਣੀ ਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਤਾਂ ਆਹ ਹੈ, ਚਲੋ ਇੱਕ ਰੋਟਾਵੇਟਰ ਮਗਰ ਆ, ਇਹ ਬੜਾ ਆ,
ਹਾਂ, ਇਹ ਵੱਡਾ ਗਾ ਨੌ ਫੁੱਟ ਦਾ ਜੀ।
ਇਹ ਨੌ ਫੁੱਟ ਆ।
ਹਾਂਜੀ।
ਅੱਛਾ, ਮੈਕਸੀਮਮ ਕਿੰਨਾ ਬਣਾਉਨੇ ਆ?
ਇਹ ਆਪਣੇ ਕੋਲੋਂ ਹੀ ਜਿਹੜਾ ਰੂਟਾਵੇਟਰ ਆ ਚਾਰ ਫੁੱਟ ਤੋਂ ਸਾਡਾ ਸਟਾਰਟ ਹੁੰਦਾ ਗਾ, ਬਾਰਾਂ ਫੁੱਟ ਤੱਕ ਬਣਾਉਂਦੇ। ਜਿਹੜਾ ਸਾਡਾ ਚਾਰ ਤੇ ਪੰਜ ਆ, ਇਹ ਸਾਡਾ ਜਾਂਦਾ ਜਿਵੇਂ ਕਰਨਾਟਕਾ ਹੋ ਗਿਆ, ਤਾਮਿਲਨਾਡੂ, ਉਧਰ ਜਾਂਦਾ ਗਾ।
ਬਾਰਾਂ ਤੱਕ ਬਣਦਾ। ਹਾਂ ਹਾਂਜੀ। ਹੂੰ।
ਜਿਹੜਾ ਛੇ ਫੁੱਟ ਵਾਲਾ, ਛੇ ਫੁੱਟ ਵਾਲਾ ਸਾਡਾ ਜ਼ਿਆਦਾ ਜਾਂਦਾ ਗਾ ਯੂਪੀ ਤੇ ਸਰੀ ਕੈਨੇਡਾ ਨੂੰ,
ਉਹ ਉਹ ਕੈਨੇਡਾ ਕਾਹਤੋਂ ਜਾਂਦਾ ਜ਼ਿਆਦਾ ਤਾਂ?
ਉਹ ਬੇਰੀ ਦੇ ਵਿੱਚ ਚੱਲਦਾ ਹੀ ਛੇ ਫੁੱਟ,
ਠੀਕ ਆ ਜੀ, ਮੈਂ ਜਗ੍ਹਾ ਥੋੜ੍ਹੀ ਆ ਹੈਂ।
ਜਗ੍ਹਾ ਥੋੜ੍ਹੀ ਆ। ਇਹ ਜਿਵੇਂ ਜਾਣਾ, ਇਹ ਬਰੈਂਪਟਨ ਜਾਣਾ ਕਰਕੇ ਇੱਧਰ ਇਹਨਾਂ ਦਾ ਬੇਰੀ ਦਾ ਕੰਮ ਹੈ ਨਹੀਂ, ਸਬਜ਼ੀ ਦਾ, ਇੱਥੇ ਵੱਡਾ ਚੱਲ ਜਾਣਾ ਸੀ, ਇਹਨਾਂ ਦਾ ਨੌ ਫੁੱਟ ਤਿਆਰ ਕੀਤਾ।
ਹਾਂ ਹਾਂ। ਹੂੰ ਹੂੰ। ਅੱਛਾ, ਇਹ ਚੈੱਕ ਚੁੱਕ ਕਰ ਲਈ ਟਰੈਕਟਰ ਮਗਰ ਪਾ ਕੇ ਹੈ?
ਇਹ ਚੈੱਕ ਕਰਤਾ, ਟਰੈਕਟਰ ਮਗਰ ਪਾ ਕੇ ਇਹਨੂੰ ਵੀ ਚੈੱਕ ਕੀਤਾ, ਤਵੀਆਂ ਵੀ ਚੈੱਕ ਕੀਤੀਆਂ, ਟਰੈਕਟਰ ਵੀ ਉਹਨਾਂ ਦਾ।
ਟਰੈਕਟਰ ਵੀ ਉਹਨਾਂ ਦਾ? ਅੱਛਾ, ਉਹਦੇ ਮਗਰ ਪਾ ਕੇ ਚੈੱਕ ਕਰ ਲਿਆ ਹੈ।
ਹਾਂ, ਸਾਰਾ ਯਾਨੀ ਚੈੱਕ ਕਰਕੇ ਜਿਹੜਾ ਮਾਲ ਆਪਾਂ ਬਾਹਰ ਭੇਜਣਾ ਨਾ, ਉਹ ਬਿਨਾਂ ਚੈਕਿੰਗ ਤੋਂ ਆਪਾਂ ਭੇਜਦੇ ਹੀ ਨਹੀਂ।
ਹਾਂ। ਹੁਣ ਇਹ ਇਹ ਤਵੀਆਂ ਕਿੰਨੀਆਂ ਆ?
ਇਹ ਵੀਹ ਤਵੀਆਂ ਦਾ ਸੈੱਟ ਹੈ,
ਅੱਛਾ, ਉਹ ਟਰੈਕਟਰ ਮਗਰ ਕਾਮਯਾਬ ਆ।
ਪੂਰੀਆਂ ਫੁੱਲ ਕੰਮ, ਬਹੁਤ ਵਧੀਆ।
ਆਪਣੀ ਗਾਰੰਟੀ ਕੀ ਆ ਤਵੀਆਂ ਦੀ?
ਆਪ ਇਹ ਜਿਹੜੀਆਂ ਆਪਾਂ ਬਾਹਰ ਭੇਜਦੇ ਆ ਨਾ, ਜਿਵੇਂ ਹੁਣ ਆਪਣੇ ਤਵੀਆਂ ਬਣਦੀਆਂ, ਆਪਣੇ ਕੀ ਕਰਦੇ ਆ ਵੀ ਤਕਰੀਬਨ ਆਮ ਹੀ ਬੈਰਿੰਗ ਆ ਜਿੰਨਾ ਸਾਰਾ ਡਿਸਪੋਜ਼ਲ ਪੈਂਦਾ ਤਵੀਆਂ ਨੂੰ, ਇਹਦੇ ਵਿੱਚ ਐਨ ਬੀ ਸੀ ਦੇ ਓਰੀਜਨਲ ਬੈਰਿੰਗ ਨਵੇਂ ਪਾਏ ਆ ਬ੍ਰਾਂਡ।
ਹਾਂਜੀ। ਹੂੰ। ਬ੍ਰੈਂਡ ਨਿਊ ਲੈ ਕੇ।
ਹਾਂ, ਜਿਵੇਂ ਤਵਾ ਗਾ, ਤਵਾ ਜਿਵੇਂ ਹੁਣ ਟਾਈਗਰ ਦਾ ਤਵਾ ਪਾਇਆ, ਇਹ ਟਾਈਗਰ ਦਾ ਤਵਾ ਜਿਹੜਾ ਦੋ ਤਰ੍ਹਾਂ ਦਾ ਆਉਂਦਾ, ਇੱਕ ਆਉਂਦਾ ਗਾ ਪਲੱਸ, ਇੱਕ ਇਕੱਲਾ ਟਾਈਗਰ ਆਉਂਦਾ, ਇਹਨੂੰ ਪਲੱਸ ਵਾਲਾ ਪਾਇਆ ਹੋਇਆ।
ਹੂੰ ਹੂੰ। ਹਾਂਜੀ। ਅੱਛਾ। ਹੂੰ। ਪਲੱਸ ਤੇ ਇਕੱਲੇ ਟਾਈਗਰ 'ਚ ਫਰਕ ਕੀ ਆਉਂਦਾ ਮਤਲਬ?
ਇਹ ਉਹ ਤਵਾ ਥੋੜ੍ਹਾ ਜਿਹਾ ਹਲਕਾ ਹੁੰਦਾ, ਇਹ ਹੈਵੀ ਹੁੰਦਾ, ਵਜਨ ਇਹਦਾ ਵੱਧ ਜਾਂਦਾ।
ਇਹ ਇਹ ਹੈਵੀ ਆ। ਹੂੰ ਹੂੰ। ਮਤਲਬ ਐ ਆ ਕਿ ਟਰੈਕਟਰ ਤਕੜਾ ਪਾ ਦਈਏ, ਕੋਈ ਭੰਨ ਤੋੜ ਕਰਨ ਵਾਲਾ ਵੀ ਪਾ ਦਈਏ।
ਹਾਂ, ਵੀ ਜਿਵੇਂ ਕਹਿ ਦਿੰਦੇ ਆ ਨਾ ਕਿਸਾਨ, ਕਹਿੰਦਾ ਯਾਰ ਤਵੀਆਂ ਪੁੱਠੀਆਂ ਮੋੜਤੀਆਂ, ਤਵੇ ਟੁੱਟ ਗਏ, ਵੀ ਇਹ ਜਾਣੀ ਇੱਕ ਦੋ ਗੇੜੇ ਮੋੜਨ ਨਾਲ ਤਵੇ ਇਹਦੇ ਟੁੱਟਦੇ ਨਹੀਂ, ਚੱਲੂ ਝਾਲ ਝੱਲਣ ਵਾਲਾ ਲੋਹਾ।
ਆਹੋ। ਹਾਂ। ਹੂੰ, ਚੱਲ ਜੂ, ਚੱਲ ਚੱਲਣ ਵਾਲਾ ਲੋਹਾ। ਹੂੰ। ਅੱਛਾ, ਇਹ ਵੀ ਚੱਲਿਆ ਨਾਲ ਬਾਹਰ ਹਨਾ।
ਹਾਂ,
ਹਾਂ, ਮਤਲਬ ਇਕੱਲਾ ਆਹੀ ਬਣਾਉਣੇ ਕਿ ਫਿਰ ਉਹ ਜੈਕ ਵਾਲਾ ਵੀ ਬਣਾ ਦਿੰਦੇ?
ਜਿਵੇਂ ਹੁਣ ਆਹ ਆਈਟਮ ਆ, ਆਹ ਆਈਟਮ ਆ ਜਿਹੜੀ ਅਸੀਂ ਇਹ ਆਈਟਮ ਬਣਾਈ ਹੈਗੀ ਸਪੈਸ਼ਲੀ ਉਹਨਾਂ ਬੰਦਿਆਂ ਵਾਸਤੇ।
ਹਾਂਜੀ। ਹੂੰ।
ਇਹ ਉਹਨਾਂ ਨੇ ਬੈੱਡ ਦੇ ਉੱਤੇ ਸਬਜ਼ੀ ਬੀਜਣੀ,
ਅੱਛਾ।
ਆਹ ਜਿਹੜੀ ਇਹਦੀ ਗਰਾਰੀ ਹੈਗੀ ਵਿੱਚ, ਇਹ ਚੇਂਜ ਹੋ ਜਾਣੀ ਹੈ, ਇਹ ਸਰੋਂ ਵਾਲੀ ਵੀ ਪੈ ਜਾਣੀ ਆ।
ਹੂੰ। ਠੀਕ ਆ ਜੀ।
ਜਿਹੜੀ ਹੁਣ ਪਾਈ ਵੀ ਹੈਗੀ ਆਹ ਗਰਾਰੀ, ਇਹ ਜਿਹੜੀ ਗਰਾਰੀ ਆ ਇਹ ਹੈਗੀ ਆ ਮੱਕੀ ਤੇ ਸੋਇਆਬੀਨ ਵਾਸਤੇ।
ਹੂੰ। ਹਾਂਜੀ। ਅੱਛਾ, ਉਹਦੇ ਬੀਜ ਲਈ ਆ ਇਹ।
ਹਾਂ, ਬੰਦਾ ਇਹਨੂੰ ਲੈ ਕੇ ਤੁਰਿਆ ਜਾਂਦਾ, ਇਹ ਚ ਬੀ ਪਾ ਕੇ ਇਹਨੇ ਬੀਜੀ ਜਾਣਾ।
ਹੂੰ। ਠੀਕ ਆ। ਬਸ ਇਹਨੇ ਆਪੇ ਬੀਜੀ ਜਾਣਾ ਆ।
ਹਾਂ, ਕੱਦੂਆਂ ਦਾ, ਪੇਠੇ ਦਾ, ਤੋਰੀ ਦਾ ਬੀ ਪਾਉਣ ਵਾਲੀ ਅੱਡ ਗਰਾਰੀ ਆ।
ਹੂੰ।
ਇਹਨੇ ਜਾਣੀ ਮੰਨ ਕੇ ਚੱਲੋ ਵੀ ਇੱਕ ਮਸ਼ੀਨ ਨਹੀਂ, ਤਿੰਨ ਗਰਾਰੀਆਂ ਨਾਲ ਛੇ ਤੋਂ ਸੱਤ ਫਸਲਾਂ ਦੀ ਬਿਜਾਈ ਕਰ ਦੇਣੀ।
ਅੱਛਾ, ਮਤਲਬ ਇਹ ਕਾਮਯਾਬ ਹੈਗੀ ਆ, ਟੈਸਟ ਟੈਸਟ ਵੀ ਕਰ ਲਈ ਉਰੇ, ਟੈਸਟ ਕਰ ਲਈ ਹੈ ਇਹ।
ਪੂਰਾ ਫੁੱਲ ਕਾਮਯਾਬ ਸੌਦਾ ਗਾ ਇਹ।
ਹੂੰ।
ਹਾਂ, ਵੀ ਉਹ ਇਉਂ ਆ ਵੀ ਜਿਵੇਂ ਹੁਣ ਵੀ ਐ ਨਹੀਂ ਹੈਗਾ ਵੀ ਮਗਰ ਬੰਦੇ ਨੂੰ ਬੀ ਪਾਉਣਾ ਪਊ ਵੀ ਕਿਤੇ ਡਿੱਗ ਪਿਆ ਨਾ ਡਿੱਗ ਪਿਆ।
ਹੂੰ।
ਇਹਨੇ ਜਿਵੇਂ ਮੱਕੀ ਦਾ ਦਾਣਾ ਛੇ ਇੰਚ ਤੇ ਪਾਉਣਾ, ਇੱਕ ਹੀ ਦਾਣਾ ਪਾਉਣਾ।
ਹਾਂਜੀ। ਅੱਛਾ, ਇੱਕੋ ਹੀ ਪਾਉਣਾ ਆ। ਹੂੰ।
ਹਾਂ, ਇਹ ਨਹੀਂ ਹੈਗਾ ਵੀ ਦੋ ਦਾਣੇ ਛੱਡ ਦੂ।
ਇਹ ਜਿਵੇਂ ਜਿਵੇਂ ਘੁੰਮੀ ਜਾਂਦਾ ਆ, ਉਵੇਂ ਉਵੇਂ ਸਿੱਟੀ ਜਾਂਦਾ ਆ।
ਹਾਂ, ਇੱਕ ਇੱਕ ਹੀ ਦਾਣਾ ਪਾਉਣਾ ਹੈ, ਛੇ ਛੇ ਇੰਚ ਤੇ ਦਾਣਾ ਡਿੱਗੂਗਾ, ਛੇ ਛੇ ਇੰਚ ਤੇ ਹੀ ਬੂਟਾ ਨਿਕਲੂਗਾ।
ਹੂੰ। ਹੂੰ ਹੂੰ।
ਇਹ ਉਹਨਾਂ ਵਾਸਤੇ ਸਪੈਸ਼ਲ ਬਣਾਈ ਆ ਅਸੀਂ।
ਮਤਲਬ ਐ ਜੇ ਜੇ ਉਰੇ ਵੀ ਘਰੇ ਕੋਈ ਫਾਰਮਿੰਗ ਕਰਦਾ ਆ, ਆਪਦੇ ਹਵੇਲੀ ਹਵੂਲੀ ਆਪਦੇ ਕਰਦਾ ਪਿਆ ਛੋਟੀ ਫਾਰਮਿੰਗ ਹੈ ਨਾ ਸਬਜ਼ੀ ਸੁਬਜ਼ੀ ਦੀ, ਤਾਂ ਉਹ ਲਿਜਾ ਸਕਦਾ, ਉਹਦੇ ਲਈ ਕਾਮਯਾਬ ਆ।
ਹਾਂ ਹਾਂ, ਬਹੁਤ ਵਧੀਆ ਚੀਜ਼, ਬਹੁਤ ਵਧੀਆ ਚੀਜ਼।
ਹਾਂ, ਮਤਲਬ ਆਹ ਚੀਜ਼ ਮੈਂ ਵਿੱਕੀ, ਆ ਸੋਹਣੀ ਚੀਜ਼ ਆ, ਇਹਦੀ ਅੱਡ ਤੋਂ ਵੀ ਰੀਲ ਬਣਾ ਕੇ ਕੱਢਦੀ ਹੈ। ਇਹ ਇਹ ਘੈਂਟ ਚੀਜ਼ ਆ ਜਮਾਂ ਹੀ। ਅੱਛਾ, ਇੱਕ ਤਾਂ ਇਹ ਵੀ ਚੱਲਿਆ ਹੋਰ, ਅੱਛਾ ਆਹ ਵੀ ਚੱਲੇ ਇੰਪਲੀਮੈਂਟ ਨਾਲ।
ਹਾਂਜੀ, ਇਹ ਵੀ ਇਹ ਵੀ ਬਾਹਰ ਹੀ ਚੱਲਿਆ। ਇਹਨੂੰ ਆਪਣੇ ਤਾਂ ਪੰਜਾਬੀ 'ਚ ਆਪਾਂ ਇਹਨੂੰ ਸੱਬਲ ਹਲ ਕਹਿ ਦਿੰਦੇ।
ਅੱਛਾ। ਹਾਂਜੀ। ਹੂੰ।
ਆਪਣੇ ਤਾਂ ਲੋਕ ਇਹਨੂੰ ਵਰਤਦੇ ਆ ਵੀ ਪਾਣੀ ਜੀਰਦੀ ਨਹੀਂ ਪੈਲੀ, ਵੀ ਇਹ ਪੰਜ ਸੱਤ ਗੇੜੇ ਕਿੱਲੇ 'ਚ ਦੇ ਦਿਓ, ਜੀਰਨ ਲੱਗ ਜਾਂਦੀ ਆ।
ਹੂੰ। ਬਿਲਕੁਲ।
ਇਹ ਇਹ ਆਪਾਂ ਉਹਨਾਂ ਨੂੰ ਭੇਜਿਆ, ਇਹਨਾਂ ਨੇ ਉੱਥੇ ਪੈਪ ਦੱਬਣਾ ਥੱਲੇ, ਇਹਦੇ ਨਾਲ ਝਿਰੀ ਪੱਟ ਕੇ ਤੇ ਵਿੱਚ ਉਹਦੇ ਵਿੱਚ ਪੈਪ ਪਾਉਣਾ, ਪੈਪ ਪਾਉਣਾ ਗਾ।
ਅੱਛਾ, ਪਿੱਛੇ ਕਰਕੇ ਤਾਂ ਪੈਪ ਨਾਲ ਦੀ ਨਾਲ ਪੈ ਜੂ। ਹੂੰ।
ਹਾਂ ਹਾਂ, ਆਹ ਜਿਵੇਂ ਆਪਣਾ ਜਿੰਦਾ ਆ ਗਿਆ ਤਵੀਆਂ ਵਾਲਾ, ਇਹ ਵੀ ਉਹਨਾਂ ਕੋਲੇ ਹੀ ਚੱਲਿਆ।
ਅੱਛਾ, ਇਹ ਚੱਲਿਆ। ਹਾਂ ਹਾਂਜੀ। ਅੱਛਾ, ਇਹ ਵੀ ਉਹਨਾਂ ਦਾ ਆ।
ਹਾਂਜੀ, ਤੇ ਆਹ ਆਪਣਾ ਲਿਫਟ ਵਾਲਾ ਕਰਾਹ ਆ ਗਿਆ, ਲੈਵਲਰ।
ਫਿਰ ਆਹ ਮਗਰਲੇ ਬਈ ਇੰਪਲੀਮੈਂਟ ਵੀ ਉਹਨਾਂ ਦੇ ਆ। ਹੂੰ। ਹਾਂ ਹਾਂਜੀ।
ਤੇ ਆਹ ਆ ਗਿਆ ਸਬਜ਼ੀ ਵਾਸਤੇ, ਇਹ ਵੀ ਸਪੈਸ਼ਲੀ ਆਈਟਮ ਬਣੀ ਆ ਉਹਨਾਂ ਵਾਸਤੇ, ਇਹ ਬੈੱਡ ਮੇਕਰ ਆ।
ਹੂੰ ਹੂੰ। ਅੱਛਾ। ਹੂੰ।
ਇਹਨੇ ਬੈੱਡ ਤਿਆਰ ਕਰ ਦੇਣਾ, ਉਦੋਂ ਬਾਅਦ ਦੇ ਵਿੱਚ ਜਿਹੜੀ ਆਪਾਂ ਉਹ ਆਈਟਮ ਬਣਾਈ ਆ ਸਪੈਸ਼ਲ, ਉਹਦੇ ਨਾਲ ਬੈੱਡ ਦੇ ਦੋਨਾਂ ਕੰਨੀਆਂ ਤੇ ਉਹਦੇ ਨਾਲ ਬੀ ਬੀਜਿਆ ਜਾਣਾ, ਜਿਹੜਾ ਵੀ ਆਪਾਂ ਬੀਜਣਾ ਹੈ।
ਹੂੰ। ਹਾਂਜੀ। ਹੂੰ। ਹੂੰ। ਮਤਲਬ ਐ ਹੈ ਕਿ ਉਹਨਾਂ ਨੂੰ ਕੰਪਲੀਟ ਇੰਪਲੀਮੈਂਟ ਦੇ ਤੇ ਸਾਰੇ ਆਪਾਂ।
ਹਾਂ, ਕੰਪਲੀਟ ਦੇ ਤੇ।
ਹੂੰ। ਤੇ ਮਤਲਬ ਕਿ ਜਿਹੜੀ ਚੀਜ਼ ਨੂੰ ਬਣਾਉਣ ਨੂੰ ਲੋਕਾਂ ਨੂੰ ਸਾਲ ਲੱਗਦੇ ਆ, ਹਨਾ, ਹੌਲੀ ਹੌਲੀ ਸੰਦ ਬਣਾਉਂਦੇ ਆ।
ਹਾਂ ਹਾਂਜੀ ਹਾਂਜੀ ਹਾਂ, ਜਿਵੇਂ ਹੁਣ ਆਹ ਸੁਹਾਗਾ ਪਿਆ, ਇਹ ਵੀ ਉੱਥੇ ਜਾਣਾ।
ਅੱਛਾ, ਇਹ ਵੀ ਉਧਰ ਹੀ ਚੱਲਿਆ ਹੈ।
ਹਾਂ, ਇਹ ਵੀ ਉੱਧਰ ਹੀ ਜਾਣਾ ਹੈ।
ਹੂੰ। ਕੁਝ ਨਹੀਂ ਛੱਡਿਆ।
ਨਾ ਕੋਈ ਆਈਟਮ ਨਹੀਂ ਛੱਡੀ ਵੀ ਜਿਹੜੀ ਨਹੀਂ ਨੇ, ਸਾਰੀਆਂ ਆਈਟਮਾਂ ਤਿਆਰ ਕਰਤੀਆਂ। ਉਹ ਚੱਕੀ ਪਈ ਆ, ਉਹ ਵੀ ਉਹਨਾਂ ਕੋਲੇ ਭੇਜਣੀ ਆਟਾ ਪੀਣ ਵਾਲੇ।
ਅੱਛਾ, ਇਹ ਇਹ ਤਾਂ ਫਿਰ ਬਾਹਰੋਂ ਆਈ ਹੋਣੀ ਆ।
ਇਹ ਆਪਾਂ ਲੁਧਿਆਣੇ ਤੋਂ ਲਈ ਆ।
ਅੱਛਾ, ਇਹ ਲੁਧਿਆਣਿਓਂ ਲਿਆਂਦੀ ਆ, ਕਲਸੀ ਦੀ ਆ ਇਹ ਹੈ।
ਹਾਂਜੀ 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 ਹਾਂਜੀ
ਅੱਛਾ, ਮਤਲਬ ਕਿ ਜ਼ਿੰਮੇਵਾਰੀ ਇਹ ਨਹੀਂ ਕਿ ਇਕੱਲੀ ਸੰਦ ਸਹੇੜਿਆਂ ਦੀ ਆਪਣੀ ਆ, ਕਿ ਜੇ ਬਾਕੀ ਸਮਾਨ ਵੀ ਜਾਣਾ ਉਹਨਾਂ ਦਾ।
ਵੀਰ ਜੀ, ਪਤਾ ਕੀ ਆ, ਜਿਵੇਂ ਆਪਾਂ ਮੰਨ ਕੇ ਚਲੋ ਵੀ ਜਿਹੜੀ ਪਾਰਟੀ ਨਾਲ ਆਪਾਂ ਆਪਣੇ ਨਾਲ ਪਾਰਟੀ ਜੁੜ ਗਈ, ਉਹਦੀ ਜਿੰਨੀ ਵੀ ਆਈਟਮ ਆ ਉਹ ਉਹਨਾਂ ਨੂੰ ਨਹੀਂ ਮਿਲ ਰਹੀ, ਉਹ ਆਪਾਂ ਅਰੇਂਜ ਕਰਕੇ ਦਿੰਦੇ ਹਾਂ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਵੀ ਐਂ ਨਹੀਂ ਹੈਗਾ ਵੀ ਬੰਦਾ ਉੱਥੇ ਬੈਠਾ ਫੋਨ ਕਰੀ ਜਾਂਦਾ ਫਲਾਨੇ ਰਿਸ਼ਤੇਦਾਰ ਨੂੰ, ਯਾਰ ਤੂੰ ਜਾਈਂ ਤੂੰ ਜਾਈਂ।
ਹੂੰ, ਬਹੁਤ ਵਧੀਆ।
ਉਹ ਸਾਰੀ ਚੀਜ਼ ਆ, ਜਿੰਨੀਆਂ ਆਈਟਮਾਂ ਕੋਈ ਬਾਹਰੋਂ ਲੈਣੀ ਪੈ ਗਈ ਉਹ ਅਰੇਂਜ ਕਰਨੀ ਆ।
ਹੂੰ ਹੂੰ ਹੂੰ।
ਹੁਣ ਸਪਰਿੰਗ ਵਾਲੇ ਹਲ ਪਏ ਆ ਟਰੈਕਟਰ ਦੇ ਮੂਹਰੇ, ਉਹ ਆਪਾਂ ਬਾਹਰੋਂ ਲਏ, ਆਪਣੇ ਇੱਧਰ ਨਹੀਂ ਬਣਦੇ ਉਹ।
ਇਹ ਕਿੱਧਰੋਂ ਆਏ ਫਿਰ?
ਇਹ ਅਸੀਂ ਮੰਗਾਏ ਆ ਭੋਗਪੁਰ ਤੋਂ।
ਇਹ ਦੂਏ ਪਲਟਾਵੇਂ ਆ ਦੂਏ ਹਨਾ, ਫੋਲਡਿੰਗ ਵਾਲੇ, ਫੋਲਡਿੰਗ ਵਾਲੇ।
ਹਾਂ, ਇਹ ਫੋਲ ਫੋਲਡਿੰਗ ਹੁੰਦੇ ਆ ਇਹ।
ਹਾਂ, ਅੱਛਾ, ਇਹ ਇਹ ਆਏ ਦੁਆਬੇ ਤੋਂ ਫਿਰ?
ਇਹ ਇਹ ਦੁਆਬੇ ਤੋਂ, ਭੋਗਪੁਰ ਤੋਂ ਮੰਗਵਾਏ ਆ।
ਹਾਂ ਹਾਂ। ਅੱਛਾ, ਇਹ ਸਾਡੇ ਕੋਲੋਂ ਆਏ ਆ ਹੈਂ।
ਹਾਂ ਹਾਂ, ਇਹ ਤੁਹਾਡੇ ਏਰੀਏ ਚੋਂ ਆਏ ਆ।
ਠੀਕ ਆ। ਅੱਛਾ, ਇਹ ਉੱਥੋਂ ਫਿਰ ਅਰੇਂਜ ਕੀਤੇ ਸਪੈਸ਼ਲ?
ਹਾਂ, ਉੱਥੋਂ ਅਰੇਂਜ ਕਰਾਏ ਆ।
ਹੂੰ, ਮਤਲਬ ਮੈਂ ਹੋਰ ਹੁਣ ਹੋਰ ਤਾਂ ਨਹੀਂ ਕੁਝ ਰਹਿ ਗਿਆ ਇਹਨਾਂ ਦਾ, ਸਾਰਾ ਕੁਝ ਆ ਗਿਆ?
ਹਾਂ, ਹੋਰ ਆ ਗਿਆ ਇਹਨਾਂ ਦਾ ਤਕਰੀਬਨ ਸਾਰਾ ਕੁਝ।
ਹੂੰ, ਚੱਲ।
ਬਾਕੀ ਛੋਟਾ ਸਮਾਨ ਆ ਉਹ ਘਰੇ ਪਿਆ, ਭਾਂਡਾ ਟਿੰਡਾ।
ਅੱਛਾ, ਉਹ ਵੀ ਆ।
ਹਾਂ, ਮੰਜੇ ਆ, ਭਾਂਡੇ ਆ, ਖੁੰਡੇ ਆ, ਕੋਟਨੇ ਆ,
ਹੂੰ, ਅੱਛਾ, ਸਾਰਾ ਸਮਾਨ ਮਤਲਬ ਉਹ ਵੀ ਆਪ ਹੀ ਅਰੇਂਜ ਕੀਤਾ।
ਤੇ ਸਾਰਾ ਕਈਆਂ ਗੀਆਂ।
ਹੂੰ ਹੂੰ। ਕਈਆਂ ਦਾ ਤੁਹਾਡੇ ਮੈਨੂੰ ਵੀਰਾ ਦਾਦਾ ਕਹਿੰਦਾ ਉਰੇ ਦੀਆਂ ਸਪੈਸ਼ਲ ਨੇ ਹੈਂ, ਮਸ਼ਹੂਰ ਆ।
ਹਾਂ, ਕਈਆਂ ਸਾਡੇ ਹਿੰਮਤਪੁਰੇ ਦੀਆਂ ਮਸ਼ਹੂਰ ਆ।
ਹੂੰ।
ਇਹਨਾਂ ਬੰਦਿਆਂ ਦੀਆਂ ਵੀਹ ਕਈਆਂ, ਵੀਹ ਕਸਗੇ ਆ, ਤੰਗਲੀਆਂ,
ਅੱਛਾ। ਹੂੰ, ਠੀਕ ਆ।
ਬਾਂਸ ਬੋਕੀ ਤੋਂ ਲਾ ਸਾਰਾ ਸਮਾਨ।
ਹੂੰ, ਚਲੋ ਐਂ ਹੁਣ ਇਹ ਸਮਾਨ ਤਾਂ ਸਾਰਾ ਇਕੱਠਾ ਹੋ ਗਿਆ। ਮੰਨ ਲਓ ਅੱਜ ਇੱਥੋਂ ਕੰਟੇਨਰ ਤੋਂ ਚੜ੍ਹ ਗਿਆ ਹਨਾ, ਇਹ ਪਹਿਲਾਂ ਜਾਣਾ ਹੈ ਉਰੇ ਆਪਣੇ ਸਾਹਨੇ ਵਾਲ ਚਲ ਗਿਆ, ਸਾਹਨੇ ਵਾਲੋਂ ਜਾਊਗਾ ਬੰਬੇ,
ਹਾਂਜੀ, ਇੱਥੋਂ ਆਪਾਂ ਭੇਜਣਾ ਜੀ ਸਾਹਨੇਵਾਲ। ਹਾਂਜੀ, ਸਾਹਨੇਵਾਲ ਤੋਂ ਜਾਊਗਾ ਜੀ ਇਹ ਆਪਣਾ ਮੁੰਦਰਾ ਕਾਂ।
ਮੁੰਦਰਾ, ਹਾਂ ਉੱਥੇ ਜਾਊਗਾ।
ਹਾਂਜੀ,
ਫਿਰ ਉੱਥੋਂ ਪਹੁੰਚਦਾ ਕਿੰਨਾ ਟਾਈਮ ਆ?
ਉੱਥੋਂ ਪਹੁੰਚਦਾ ਵੀਰ ਜੀ ਦਾ ਨੱਬੇ ਦਿਨ ਦਾ ਟਾਈਮ।
ਨੱਬੇ ਦਿਨ ਦਾ ਟਾਈਮ ਟੋਟਲ ਹੈਗਾ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਮਤਲਬ ਹੁਣ ਆ ਵੀਡੀਓ ਤੋਂ ਬਾਅਦ ਚੜ੍ਹ ਜੂ ਛੇਤੀ ਸਮਾਨ ਇਹਨਾਂ ਦਾ?
ਇਹ ਅਸੀਂ ਬਸ ਐਸੇ ਹਫਤੇ ਦੇ ਵਿੱਚ ਵਿੱਚ ਲੋਡ ਕਰ ਦੇਣਾ।
ਹੂੰ, ਠੀਕ ਆ ਜੀ।
ਆਉਂਦੇ ਐਤਵਾਰ ਤੋਂ ਪਹਿਲਾਂ ਅਸੀਂ ਕੰਟੇਨਰ ਆ ਜਿਹੜਾ ਇਹ ਲੋਡ ਕਰ ਦੇਣਾ।
ਹੂੰ ਹੂੰ। ਅੱਛਾ, ਕਿਹੜੀ ਕਿਹੜੀ ਕੰਟਰੀ ਸਮਾਨ ਭੇਜ ਸਕਦੇ ਮੰਨ ਲਓ ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ?
ਅਸੀਂ ਪੂਰੀ ਦੁਨੀਆ ਵਰਲਡ ਦੇ ਵਿੱਚ ਜਿੱਥੇ ਮਰਜ਼ੀ।
ਪਾਕਿਸਤਾਨ?
ਪਾਕਿਸਤਾਨ ਤਾਂ ਅਸੀਂ ਬਹੁਤ ਤੂੜੀ ਰੀਪਰ ਦਿੱਤਾ ਜੀ।
ਪਾਕਿਸਤਾਨ ਵੀ?
ਹਾਂਜੀ, ਪਾਕਿਸਤਾਨ ਮਨਮੋਹਨ ਸਿੰਘ ਦੀ ਸਰਕਾਰ ਜਦੋਂ ਹੁੰਦੀ ਸੀ, ਉਦੋਂ ਸਾਡਾ ਜਿਹੜਾ ਮਾਲ ਹੁੰਦਾ ਸੀ ਨਾ ਤੂੜੀ ਰੀਪਰ, ਅਸੀਂ ਅਟਾਰੀ ਬਾਰਡਰ ਰਾਹੀਂ ਜਾਂਦਾ ਸੀ।
ਅੱਛਾ। ਹਾਂਜੀ। ਅੱਛਾ, ਸਿੱਧਾ ਜਾਂਦਾ ਸੀ ਉੱਥੋਂ। ਹੂੰ।
ਨਹੀਂ ਜਾਂਦਾ, ਰੇਲਵੇ ਰਾਹੀਂ ਸੀ।
ਰੇਲਵੇ ਰਾਹੀਂ, ਠੀਕ ਹੈ ਜੀ।
ਹਾਂ, ਅਸੀਂ ਅੰਮ੍ਰਿਤਸਰ ਤੋਂ ਰੇਲ 'ਤੇ ਧਰ ਕੇ ਆਉਂਦੇ ਸੀ।
ਹੂੰ। ਹਾਂਜੀ।
ਅਤੇ ਉਧਰ ਸਾਡੇ ਜਿਵੇਂ ਮੁਲਤਾਨ ਹੋ ਗਿਆ, ਮੁਲਤਾਨ ਸਾਡਾ ਡੀਲਰ ਸੀਗਾ, ਅਤੇ ਇੱਕ ਸਾਡਾ ਡੀਲਰ ਸੀ ਲਾਹੌਰ।
ਹਾਂਜੀ। ਹੂੰ। ਹੂੰ। ਹੂੰ।
ਸਾਡੇ ਦੋ ਬੰਦੇ ਸੀਗੇ ਉੱਥੇ।
ਹੂੰ।
ਅੱਜ ਵੀ ਉਹ ਬੰਦੇ ਆਪਣੇ ਨਾਲ facebook ਵਗੈਰਾ 'ਤੇ ਊਂ ਵੀ ਜੁੜੇ ਹੋਏ ਆ।
ਠੀਕ ਆ।
ਅਤੇ ਪਰ ਉਦੋਂ ਮਗਰੋਂ ਸਰਕਾਰਾਂ ਬਦਲ ਗਈਆਂ, ਬਾਰਡਰ ਬੰਦ ਹੋ ਗਏ।
ਹੂੰ। ਮੈਂ ਉਦੋਂ ਜਾਂਦਾ ਰਿਹਾ ਸਮਾਨ ਹੈ ਨਾ। ਹੂੰ।
ਹਾਂ, ਬਹੁਤ ਤੂੜੀ ਰੀਪਰ ਬਹੁਤ ਭੇਜਿਆ।
ਹੂੰ। ਚਲੋ ਐਂ ਆ, ਹੁਣ ਤਾਂ ਭਾਈ ਪਾਕਿਸਤਾਨ ਤੋਂ ਛੁੱਟ, ਜੇ ਕਿਸੇ ਨੇ ਹੋਰ ਕੰਟਰੀ ਸਮਾਨ ਮੰਗਾਉਣਾ ਹੈ ਹਨਾ, ਨੰਬਰ ਆਪਾਂ ਸਕਰੀਨ 'ਤੇ ਦੇ ਤੇ ਆ, ਠੀਕ ਆ ਜੀ, ਤੁਸੀਂ ਭਾਈ ਉੱਤੇ ਫੋਨ ਕਰ ਸਕਦੇ ਆ। ਤੇ ਜੇ ਫੋਨ ਨਹੀਂ ਵੀ ਕਰਨਾ, ਜੇ ਤੁਹਾਨੂੰ ਐਂ ਆ ਕਿ ਭਾਈ ਆਪਾਂ ਸਿੱਧਾ ਆਪਦੇ ਰਿਸ਼ਤੇਦਾਰ ਨੂੰ ਜਾਂ ਆਪ ਆਪਦੇ ਕਿਸੇ ਘਰ ਦੇ ਜੀਅ ਨੂੰ ਭੇਜ ਦਈਏ ਹੈਂ, ਤੇ ਹਿੰਮਤਪੁਰੇ ਫਿਰ ਆਉਣ ਕਿੱਥੇ ਜੀ?
ਹਿੰਮਤਪੁਰਾ ਆਪਣਾ ਮੇਨ ਬੱਸ ਸਟੈਂਡ ਦੇ ਵਿੱਚ ਹੈ ਜੀ, ਮੋਗਾ ਬਰਨਾਲਾ ਰੋਡ 'ਤੇ ਹਿੰਮਤਪੁਰਾ ਪਿੰਡ ਪੈਂਦਾ ਆਪਣਾ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ।
ਹੂੰ। ਹਾਂਜੀ। ਹੂੰ।
ਮੇਨ ਬੱਸ ਸਟੈਂਡ ਦੇ ਵਿੱਚ ਆਪਣੀ ਫੈਕਟਰੀ ਆ।
ਠੀਕ ਆ ਜੀ। ਆ ਮੂਹਰੇ ਜੇ ਕਿਸੇ ਨੇ ਦੇਖਣਾ ਤਾਂ ਮੂਹਰੇ ਭਾਈ ਆਹ ਬੋਰਡ ਲੱਗਿਆ ਤੇ ਪਿੱਪਲ ਲੱਗਿਆ ਹਨਾ।
ਹਾਂ, ਭਗਤ ਸਿੰਘ ਦਾ ਇੱਥੇ ਲੱਗਿਆ ਹੋਇਆ ਬੁੱਤ ਆਪਣੇ।
ਹਾਂ ਹੂੰ ਤਾਂ ਬਾਕੀ ਚਲੋ ਮਿੱਤਰੋ, ਆਸ ਕਰਦੇ ਵੀਡੀਓ ਭਾਈ ਤੁਹਾਡੇ ਕੰਮ ਆਵੇ, ਬਾਈ ਹੁਣਾਂ ਦੇ ਵੀ ਕੰਮ ਆਵੇ ਹਨਾ। ਤੇ ਚਲੋ ਸਾਡੀ ਆਪਦੀ ਤਸੱਲੀ ਹੋ ਗਈ ਆ। ਹੁਣ ਜਿਹੜੇ ਐਨ ਆਰ ਆਈ ਭਰਾ ਸਾਡੇ ਨਾਲ ਜੁੜੇ ਆ ਹਨਾ, ਉਹ ਇਸੇ ਕਰਕੇ ਸਾਡੀਆਂ ਵੀਡੀਓ ਦੇਖ ਦੇਖ ਕੇ ਭਾਈ ਸਾਡੇ ਤੇ ਯਕੀਨ ਕਰਦੇ ਆ। ਤੇ ਐਤਕੀ ਵੀ ਮੈਂ ਇਹ ਗੱਲ ਕਹਿੰਦਾ ਕਿ ਭਾਈ ਗਾਰੰਟੀ ਚੱਕਣ ਨੂੰ ਤਾਂ ਚਲੋ ਅਸੀਂ ਬੈਠੇ ਆ ਹਨਾ, ਤੇ ਬਾਕੀ ਹੋਰ ਕੋਈ ਜਾਣਕਾਰੀ ਲੈਣੀ ਆ ਬਾਈ ਹੁਣਾਂ ਨੂੰ ਫੋਨ ਕਰ ਲਓ, ਜੇ ਕੋਈ ਅੰਦਰਲੀ ਜਾਣਕਾਰੀ ਲੈਣੀ ਤਾਂ ਭਾਵੇਂ ਮੈਨੂੰ ਫੋਨ ਕਰ ਲਓ, ਠੀਕ ਆ ਜੀ। ਤੇ ਬਾਕੀ ਆਸ ਕਰਦੇ ਵੀਡੀਓ ਤੁਹਾਡੇ ਕੰਮ ਆਵੇ, ਬਾਈ ਹੁਣਾਂ ਦੇ ਵੀ ਕੰਮ ਆਵੇ। ਤੇ ਭਾਈ ਤੁਹਾਡਾ ਸਾਰਿਆਂ ਦਾ ਸਮਾਂ ਦੇਣ ਲਈ ਧੰਨਵਾਦ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।